ਅੱਜ ਜੋ ਟ੍ਰਾਂਸਪੋਰਟ ਮੰਤਰੀ ਜੀ ਨਾਲ ਸਵੇਰੇ 12 ਵਜੇ ਤੋਂ ਮੀਟਿੰਗ ਚੱਲੀ ਆ। ਉਹ ਮੀਟਿੰਗ ਦੇ ਵਿੱਚ ਸ਼ੁਰੂਆਤ ਦੇ ਵਿੱਚ ਇਹ ਗੱਲਬਾਤ ਆਈ ਸੀ ਵੀ ਤੁਸੀਂ ਕਿਲੋਮੀਟਰ ਵਾਲਾ ਮੈਟਰ ਛੱਡੋ ਤੇ ਅਬ ਇਹ ਰੈਗੂਲਰ ਵਾਲੀ ਮੰਗ ਉਸਾਲੋ। ਸਾਡੇ ਵੱਲੋਂ ਇਹ ਗੱਲਬਾਤ ਆਈ ਸੀ ਵੀ ਜਿੱਥੇ ਵਿਭਾਗ ਦੇ ਦਾ ਨੁਕਸਾਨ ਹੋਊਗਾ ਅਸੀਂ ਉੱਥੇ ਬੋਲਾਂਗੇ। ਮੰਤਰੀ ਸਾਹਿਬ ਵੱਲੋਂ ਗੱਲ ਇਹ ਆਈ ਸੀ ਵੀ ਆਪਾਂ ਯਾਰ ਕਿਲੋਮੀਟਰ ਵਾਲੀ ਜਿਹੜੀ ਗੱਲਬਾਤ ਆ ਉਹ ਆਪਾਂ ਦੁਬਾਰੇ ਰੁੱਕ ਕੇ ਕਰ ਲਾਂਗੇ। ਪਹਿਲਾਂ ਜਿਹੜਾ ਪੰਜਾਬ ਦਾ ਮਾਹੌਲ ਬਣਿਆ ਹੋਇਆ ਉਹ ਆਪਾਂ ਸੈੱਟ ਕਰ ਲਈਏ। ਪੰਜਾਬ ਦਾ ਮਾਹੌਲ ਕੀ ਬਣਿਆ ਹੋਇਆ? ਸਾਰਾ ਪੰਜਾਬ ਬੰਦ ਪਿਆ ਪੀਆਰਟੀਸੀ ਪਨਬਸ ਬੰਦ ਪਈਆ ਮੰਤਰੀ ਸਾਹਿਬ ਨੇ ਗੱਲਬਾਤ ਰੱਖੀ ਸੀ ਵੀ ਤੁਸੀਂ ਯਾਰ ਪੌਟੇ ਪਾਸੇ ਨੂੰ ਆਓ ਤੁਸੀਂ ਹੜਤਾਲ ਖੋਲੋ ਤੇ ਮੈਂ ਸਾਰੇ ਬੰਦੇ ਬਹਾਲ ਕਰਦਾ ਜਿਹੜੇ ਕੱਡੇ ਸੀ ਜਿਨ੍ਹਾਂ ਦੇ ਪਰਚੇ ਦੇ ਕੇ ਅੰਦਰ ਦਿੱਤੇ ਆ ਮੈਂ ਸਾਰੇ ਬੰਦੇ ਛੜਦਾ ਤੇ ਸਾਡੀ ਕਮੇਟੀ ਵੱਲੋਂ ਇਹ ਫੈਸਲਾ ਹੋਇਆ ਸੀ ਵੀ ਠੀਕ ਹੈ ਜੀ ਤੁਸੀਂ ਸਾਰੇ ਬੰਦੇ ਬਹਾਲ ਕਰੋ ਜਿੰਨਿਆਂ ਦੇ ਕੱਲ ਸਸਪੈਂਸ਼ਨ ਦੇ ਆਰਡਰ ਹੋਏ ਆ ਨਾਲ ਤੁਸੀਂ ਜਿਹੜੇ ਬੰਦਿਆਂ ਨੂੰ ਪੁਲਿਸ ਨੇ ਜੇਲਾ ਵਿੱਚ ਟੱਕਿਆ ਉਹ ਸਾਰੇ ਬੰਦੇ ਬਿਨਾਂ ਸ਼ਰਤ ਬਹਾਲ ਕੀਤੇ ਜਾਣ ਉਹਨਾਂ ਦੀ ਰਿਹਾਈ ਕੀਤੀ ਜਾਵੇ ਜਦੋਂ ਡੀਪੂਆਂ ਦੇ ਵਿੱਚ ਆਉਂਦੇ ਆ ਨਾਲ ਦੇ ਨਾਲ ਡੀਪੂ ਖੋਲੋ ਦੇ ਹੋਲ ਦਿੱਤੇ ਜਾਣਗੇ ਬੱਸਾਂ ਚਲਾ ਦਿੱਤੀਆਂ ਜਾਣਗੀਆਂ ਕਿਹੜਾ ਕਿਲੋਮੀਟਰ ਵਾਲੀ ਗੱਲਬਾਤ ਆ ਇਹ ਆਪਾਂ ਅਗਲੀ ਮੀਟਿੰਗ ਦੇ ਵਿੱਚ ਤੈਅ ਕਰ ਲਾਂਗੇ ਜੋ ਗੱਲਬਾਤ ਕਰਨੀ ਆ ਟੈਂਡਰ ਬਾਰੇ ਉਹ ਤੋਂ ਬਾਅਦ ਜੋ ਦੁਬਾਰੇ ਫੇਰ ਗੱਲਬਾਤ ਚੱਲੀ ਤੇ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਮੈਂ ਰਾਤ ਨੂੰ ਇਹ ਛੋਡੇ ਬੰਦੇ ਜਿਹੜੇ ਜੇਲ੍ਹਾਂ ਦੇ ਵਿੱਚ ਨੇ ਉਹ ਮੈਂ ਰਿਹਾ ਕਰਾ ਦੇਣਾ ਜਿੰਨੇ ਵੀ ਛੋਡੇ ਬੰਦੇ ਜੇਲ੍ਹਾਂ ਦੇ ਵਿੱਚ ਨੇ ਜਿੰਨਿਆਂ ਦੇ ਸਸਪੈਂਸ਼ਨ ਦੇ ਆਰਡਰ ਹੋਏ ਨੇ ਉਹ ਮੈਂ ਰੱਦ ਕਰਵਾ ਦੇਣਾ ਤੇ ਐਮ ਡੀ ਪਨਵਸਜੀ ਵੱਲੋਂ ਇਹ ਗੱਲਬਾਤ ਕੀਤੀ ਗਈ ਆ ਵੀ ਮੈਂ ਜਲਦੀ ਤੋਂ ਜਲਦੀ ਉਹ ਚਿੱਠੀ ਤੁਹਾਨੂੰ ਭੇਜਣ ਲੱਗਿਆ ਵੀ ਸਾਰੇ ਜੋ सस्पेंशन ਦੇ ਆਰਡਰ ਨੇ ਉਹ ਰੱਦ ਕਰ ਦਿੱਤੇ ਆਂ ਸੀ ਤੇ ਸਾਰੇ ਬੰਦੇ ਡਿਊਟੀਆਂ ਤੇ ਵਾਪਸ ਲੈ ਲੈਂਦੇ ਆਂ। ਉਤੋਂ ਬਾਅਦ ਸਾਡੀ ਕਮੇਟੀ ਦਾ ਰੇਸ਼ਵ ਸਿੰਘ ਗਿੱਲ ਜੀ ਨਾਲ ਸਾਡੀ ਗੱਲਬਾਤ ਹੁੰਦੀ ਆ ਸਾਰੀ ਕਮੇਟੀ ਦਾ ਫੈਸਲਾ ਸੀ ਵੀ ਜੇਕਰ ਸਰਕਾਰ ਬੈਕਪੁੱਟ ਤੇ ਹੁੰਦੀ ਆ ਸਾਰੇ ਪਰਚੇ ਰੱਦ ਕਰਦੀ ਆ ਸਾਰੇ ਆਗੂਆਂ ਨੂੰ ਛੱਡਦੀ ਆ ਤੇ ਸਾਰੇ ਸਸਪेंशन ਕੀਤੇ ਆਰਡਰ ਜਾਂ ਸੇਵਾਵਾਂ ਖਤਮ ਕੀਤੀਆਂ ਟਰਮੀਨੇਟ ਸਾਰੇ ਕੈਨਸਲ ਕਰਦੀ ਆ ਤੇ ਅਸੀਂ ਠੀਕ ਆ ਜੀ ਸਰਕਾਰ ਨਾਲ ਇਹ ਗੱਲਬਾਤ ਲਈ ਰਾਜੀ ਹਾਂ। ਪਰ ਹੁਣ ਜੋ ਗੱਲਬਾਤ ਮੀਡੀਆ ਦੇ ਵਿੱਚ ਚੱਲ ਰਹੀ ਆ ਉਹ ਇਹ ਚੱਲ ਰਹੀ ਆ ਵੀ ਹੜਤਾਲ ਖੁੱਲ ਗਈ ਆ ਸਾਥੀਓ ਗੱਲ ਇਹ ਹੈ ਗੱਲਬਾਤ ਇਹ ਆ ਈਸੀਬ ਪਹਿਲਾਂ ਸਾਰੇ ਬੰਦੇ ਛੱਡੇ ਜਾਣਗੇ ਜਿਹੜਾ ਬੰਦੇ ਸਸਪੈਂਡ ਨੇ ਜਾਂ ਜਿਹੜੇ ਬੰਦੇ ਜੇਲ੍ਹਾਂ 'ਚ ਨੇ ਉਹ ਆ ਕੇ ਮਸ਼ੀਨਾਂ ਲੈਣਗੇ ਤੇ ਫੇਰ ਹੜਤਾਲ ਖੁੱਲੂਗੀ ਗੱਲਬਾਤ ਇਹ ਹੋਈ ਸੀ ਉੱਥੇ ਹੁਣ ਵੀ ਮੈਂ ਦੁਬਾਰੇ ਦਰਹਾਉਣਾ ਜਿਹੜੇ ਬੰਦੇ ਸਸਪੈਂਡ ਨੇ ਜਿਹੜੇ ਬੰਦੇ ਜੇਲ੍ਹਾਂ 'ਚ ਨੇ ਉਹ ਆ ਕੇ ਮਸ਼ੀਨਾਂ ਲੈਣਗੇ ਉਹ ਰੂਟ ਤੇ ਜਾਣਗੇ ਉਸ ਤੋਂ ਬਾਅਦ ਪੂਰਾ ਪੰਜਾਬ ਖੁੱਲਿਆ ਜਾਊਗਾ ਅਸਲ ਗੱਲਬਾਤ ਇਹ ਚੱਲੀ ਸੀ ਤੇ ਜੋ ਮੀਡੀਆ 'ਚ ਗੱਲਬਾਤ ਚੱਲ ਰਹੀ ਆ ਉਹ ਤੁਹਾਨੂੰ ਦੱਸਤੀ ਆ ਵੀ ਸਾਡੇ ਵੱਲੋਂ ਆ ਗੱਲਬਾਤ ਰੱਖੀ ਗਈ ਸੀ ਸੋ ਹੁਣ ਅਸੀਂ ਜਲਦੀ ਹੀ ਜੋ ਗੱਲਬਾਤ ਮੰਤਰੀ ਸਾਹਿਬ ਨਾਲ ਹੋਈ ਆ ਤੁਹਾਨੂੰ ਦੱਸਤੀ ਆ ਉਸ ਤੋਂ ਬਾਅਦ ਸਾਰੀ ਸਟੇਟ ਕਮੇਟੀ ਇਸ ਪੂਰੇ ਮੁੱਦੇ ਦੇ ਉੱਪਰ ਮੀਟਿੰਗ ਕਰਕੇ ਤੁਹਾਨੂੰ ਜਿਹੜਾ ਅਗਲਾ ਸੰਘਰਸ਼ਾ ਜਿਵੇਂ ਕਰਨਾ ਕਿਵੇਂ ਕਰਨਾ ਬਹੁਤ ਜਲਦੀ ਉਹਦਾ ਐਲਾਨ ਕਰ ਰਹੀ ਫਿਲਹਾਲ ਡਿਪੂ ਬੰਦ ਦਾ ਫਿਲਹਾਲ ਦੀਕਰ ਦਾ ਸਟ੍ਰੈਕ ਚੱਲੇ ਰਹੀ ਆ ਜੀ ਹਰਦਾ ਹਤਾ ਕਿਸੇ ਪਾਸੇ ਖੁੱਲੀ ਹੋਣੀ ਕੋਈ ਡੀਪੂ ਦਾ ਪਤੀ ਆ ਕਿਉਂਕਿ ਸਾਡੇ ਵੱਲੋਂ ਬਾਰ ਬਾਰ ਆ ਵੀ ਉਹ ਬੰਦੇ ਬਹਾਲ ਕਰੋ ਜਿਹੜੇ ਸਸਪੈਂਡ ਕੀਤੇ ਆ ਜੇਲ੍ਹ ਨਾਲੇ ਬਾਹਰ ਘਟੋ ਉਹ ਮਸ਼ੀਨਾਂ ਲੈਣਗੇ ਤੇ ਗੱਡੀਆਂ ਚਲਾਉਣਗੇ ਆ ਗੱਲ ਬਾਤ ਹੈ ਜੀ ਬਸ ਠੀਕ ਹੈ